ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੇ ਕੋਲ ਇੱਕੋ ਇੱਕ ਜਰਨੈਲ ਆ, ਇੱਕੋ ਇੱਕ ਲੀਡਰ ਆ ਜਿਹਦੇ ਉੱਪਰ ਕੋਈ ਦਾਗ ਨਹੀਂ ਹੈਗਾ। ਤੇ ਆ ਹੁਣ ਝਾੜੂ ਚੱਪਿਆਂ ਵਾਲੇ ਤੇ ਬਾਕੀ ਵਿਰੋਧੀ ਧਿਰ ਵਾਲੇ ਹੁਣ ਮੌਕਾ ਲੱਭਦੇ ਫਿਰਦੇ ਆ ਵੀ ਕਿਹੜਾ ਚਿੱਕੜ ਹੁਣ ਇਹਨਾਂ ਦੇ ਉੱਪਰ ਅਸੀਂ ਪਾਈਏ। ਉਹਨਾਂ ਨੂੰ ਕੋਈ ਰਾਸਤਾ ਨਹੀਂ ਲੱਭਦਾ ਸਵਾਲ ਕਰਨ ਦਾ, ਕੋਈ ਮੌਕਾ ਨਹੀਂ ਲੱਭਦਾ ਵਿਰੋਧ ਕਰਨ ਦਾ, ਤੇ ਆਪਦੇ ਕੋਲ ਹੀ ਗੱਲਾਂ ਛੱਡੀ ਜਾਂਦੇ ਆ। ਤੇ ਕੱਲ ਪਰਸੋਂ ਦੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋਵੋਗੇ। ਉਹ ਵੀਡੀਓ ਉਹਨਾਂ ਨੇ ਬਣਾਈ, ਉਹਦੇ ਵਿੱਚ ਚਾਰ ਸਵਾਲ ਕੀਤੇ ਤੇ ਤੁਹਾਨੂੰ ਮੈਂ ਉਹਨਾਂ ਦੀ ਕਰਤੂਤ ਸੁਣਾਉਣ ਲੱਗਿਆ ਕਿ ਉਹਨਾਂ ਨੇ ਕਰਤੂਤ ਕੀ ਕੀਤੀ ਆ, ਕਿਉਂਕਿ ਆਪਾਂ ਗੱਲ ਕਰਦੇ ਆ ਸਬੂਤ ਦੇ ਨਾਲ। ਆਪਾਂ ਹਰ ਚੀਜ਼ ਇਹਨਾਂ ਦੇ ਵਲੰਟੀਅਰਾਂ ਦੇ ਵੀ ਦਿਖਾਈ ਆ ਵੀ ਕਿੱਥੇ ਤੱਕ ਇਹ ਬੰਦੇ ਗਿਰ ਸਕਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡਾ ਬਾਈ ਨੂੰ ਸ਼ਹੀਦ ਕੀਤਾ ਗਿਆ, ਜਿਹੜਾ ਨੌਜਵਾਨ ਸਿੱਖ ਕੌਮ ਦੀ ਗੱਲ ਕਰਦਾ ਸੀ, ਪੰਥ ਦੀ ਗੱਲ ਕਰਦਾ ਸੀ। ਤੇ ਆਹ ਝਾੜੂ ਦੇ ਵਰਕਰਾਂ ਨੇ ਜਦੋਂ ਮੈਨੂੰ ਸਵਾਲ ਕੀਤਾ, ਮੈਂ ਅਵਤਾਰ ਸਿੰਘ ਖੰਡਾ ਜੀ ਦੀ ਗੱਲ ਕੀਤੀ, ਤਾਂ ਉਹਨਾਂ ਦਾ ਵਰਕਰ ਕਹਿੰਦਾ ਵੀ ਸਾਨੂੰ ਖੰਡੇ ਤੱਕ ਕੋਈ ਮਤਲਬ ਨਹੀਂ। ਆ ਤੁਸੀਂ ਇਹਨਾਂ ਦੀ ਵੀਡੀਓ ਸੁਣੋ। ਕਹਿੰਦਾ ਅਸੀਂ ਖੰਡੇ ਬਾਰੇ ਗੱਲ ਨਹੀਂ ਕਰ ਰਹੇ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਨੌਜਵਾਨ ਪੰਥ ਦੀ ਗੱਲ ਕਰਦਾ, ਕੀ ਉਹਦੀ ਗੱਲ ਕਰਨੀ ਜ਼ਰੂਰੀ ਨਹੀਂ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਪੰਥ ਉੱਪਰ ਸੀ ਤੇ ਰਾਜਨੀਤੀ ਥੱਲੇ ਸੀ, ਧਰਮ ਉੱਪਰ ਸੀ, ਆ ਰਾਜਨੀਤੀ ਸਿਆਸਤ ਥੱਲੇ ਸੀ। ਤੇ ਆਹ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਆ, ਭੰਡਾਂ ਦੀ ਸਰਕਾਰ, ਇਹ ਕਹਿੰਦੀ ਆ ਕਿ ਅਸੀਂ ਅਵਤਾਰ ਸਿੰਘ ਖੰਡੇ ਬਾਰੇ ਗੱਲ ਕਰਨੀ ਜ਼ਰੂਰੀ ਨਹੀਂ ਸਮਝਦੇ। ਕਿਉਂ ਨਹੀਂ ਜ਼ਰੂਰੀ ਸਮਝਦੇ, ਮੈਂ ਇਹਨਾਂ ਤੋਂ ਪੁੱਛਣਾ ਚਾਹਣਾ। ਇਹਨਾਂ ਦੀ ਹੋਰ ਸਿਆਸਤ ਦੇਖ ਲਓ, ਇੱਕ ਜੂਨ ਨੂੰ ਵੋਟਾਂ ਰੱਖੀਆਂ ਨੇ। ਇੱਕ ਜੂਨ ਨੂੰ ਜਦੋਂ ਸਾਡਾ ਅਕਾਲ ਤਖਤ ਸਾਹਿਬ ਢਾਇਆ ਗਿਆ, ਚਾਰ ਜੂਨ ਨੂੰ ਰਿਜ਼ਲਟ ਕੱਢਣੇ ਆ। ਚਾਰ ਜੂਨ ਨੂੰ ਜਦੋਂ ਹਿੰਦੁਸਤਾਨ ਦੀ ਆਰਮੀ ਨੇ ਟੈਂਕ ਤੋਪ ਹਰਿਮੰਦਰ ਸਾਹਿਬ ਦੇ ਉੱਪਰ ਚਾੜ੍ਹੇ, ਸਾਡੀਆਂ ਧੀਆਂ ਭੈਣਾਂ ਦੀ ਬੇਬਤੀ ਕੀਤੀ, ਪੱਗਾਂ ਰੋਲੀਆਂ, ਉਸ ਦਿਨ ਕਹਿੰਦੇ ਰਿਜ਼ਲਟ ਕੱਢਣੇ ਆ। ਹੁਣ ਮੋਦੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ, ਸੈਂਟਰ ਦੀ ਸਰਕਾਰ ਨੂੰ, ਵਿੱਚ ਹੀ ਝਾੜੂ ਵਾਲਿਆਂ ਨੂੰ। ਹੁਣ ਮੇਰਾ ਵੀਰ ਸੰਗਰੂਰ ਵਾਲਿਓ, ਫੈਸਲਾ ਤੁਸੀਂ ਕਰ ਲਿਓ ਕਿ ਚਾਰ ਜੂਨ ਨੂੰ ਉਹਨਾਂ ਤੋਂ ਢੋਲ ਵਜਵਾਉਣੇ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ।
ਉੱਪਰ ਤੋਪਾਂ ਚਾੜੀਆਂ ਸੀ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਸੀ, ਸਾਡੀਆਂ ਪੱਗਾਂ ਰੋਲੀਆਂ ਸੀ, ਜਾਂ ਫਿਰ ਪੰਥ ਦੇ ਜਰਨੈਲ ਨੂੰ ਜਿਤਾਉਣਾ? ਹੁਣ ਫੈਸਲਾ ਸੰਗਰੂਰ ਵਾਲੇ ਕਰਨਗੇ। ਹੁਣ ਮੈਨੂੰ ਦੋਹੇ ਬਾਹਾਂ ਖੜੀਆਂ ਕਰਕੇ ਜਵਾਬ ਦੇ ਦਿਓ, ਪਤਾ ਲੱਗ ਜਾ ਵੀ ਸੰਗਰੂਰ ਵਾਲੇ ਪੰਥ ਦੇ ਨਾਲ ਆ ਜਾਂ ਉਹਨਾਂ ਦੇ ਨਾਲ ਆ। ਉਹ ਤੁਹਾਡੀ ਜੈਕਾਰੇ ਦੀ ਗੂੰਜ ਦੱਸੂਗੀ। ਬੋਲੇ ਸੋ ਨਿਹਾਲ। ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਹਜੇ ਵੀ ਸਾਡੇ ਦਿਲ ਦੇ ਵਿੱਚ ਉਹ ਗੱਲਾਂ ਨੇ, ਅੱਜ ਵੀ ਅਸੀਂ ਉਹ ਚੁਰਾਸੀ ਵਾਲੇ ਫੱਟ ਭੁੱਲੇ ਨਹੀਂ। ਤੇ ਤੁਸੀਂ ਤੁਸੀਂ ਸਾਜ਼ਿਸ਼ਾਂ ਕਰਦੇ ਹੋ, ਤੁਸੀਂ ਚਾਰ ਜੂਨ ਨੂੰ ਰਿਜ਼ਲਟ ਕਰਕੇ ਦੱਸਣਾ ਕੀ ਚਾਹੁੰਦੇ ਹੋ? ਇੱਕ ਗੱਲ ਚੇਤੇ ਰੱਖਿਓ, ਚਾਹੇ ਫਰੀਦਕੋਟ ਦੀ ਸੀਟ ਆ, ਚਾਹੇ ਖਡੂਰ ਸਾਹਿਬ ਦੀ, ਚਾਹੇ ਸੰਗਰੂਰ ਦੀ, ਜਿੱਥੋਂ ਵੀ ਆਪਣੇ ਪੰਥਕ ਬੰਦੇ ਖੜੇ ਆ, ਮੈਂ ਕਹਿਣਾ ਲਾਹਨਤ ਆ ਜੇ ਚਾਰ ਜੂਨ ਨੂੰ ਰਵਾਇਤੀ ਪਾਰਟੀਆਂ ਦੇ ਢੋਲ ਵੱਜ ਗਏ, ਉਹਨਾਂ ਦੀਆਂ ਬੋਲੀਆਂ ਪੈ ਗਈਆਂ, ਸਾਡਾ ਮਰਨ ਹੋ ਜੂ। ਉਹਨਾਂ ਨੇ ਉੱਤੇ ਢੋਲ ਵਜਾ ਕੇ ਗੱਲ ਦੁਨੀਆ ਨੂੰ ਦੱਸ ਦੇਣੀ ਆ ਕਿ ਆਹ ਸਿੱਖ ਕੌਮ ਦਾ ਅਕਾਲ ਤਖਤ ਸਾਹਿਬ ਢਾਇਆ ਸੀ, ਇਹਨਾਂ ਦੀਆਂ ਪੱਗਾਂ ਰੋਲੀਆਂ ਸੀ ਤੇ ਅੱਜ ਇਹਨਾਂ ਦੇ ਜਰਨੈਲਾਂ ਨੂੰ ਹਰਾ ਕੇ ਅਸੀਂ ਢੋਲ ਵਜਾਉਣੇ ਆ। ਕਿਤੇ ਇਹ ਗੱਲ, ਇਹ ਦਾਗ ਨਾ ਮੱਥੇ ਤੇ ਮੜ੍ਹ ਲਿਓ। ਇਹ ਮੈਂ ਦੋਨੇ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਉਹਨਾਂ ਨੂੰ ਦੱਸਣਾ ਆਪਾਂ ਚਾਰ ਜੂਨ ਨੂੰ ਕਿ ਸਿੱਖ ਕੌਮ ਹਜੇ ਵੀ ਜਿਉਂਦੀ ਆ, ਜਿਹਨੂੰ ਤੁਸੀਂ ਉਸ ਸਮੇਂ ਮਾਰਨ ਦੀਆਂ, ਸਾਨੂੰ ਕੁਚਲਣ ਦੀਆਂ, ਜਿਹੜਾ ਕੁਛ ਤੂੰ ਉਸ ਸਮੇਂ ਕੀਤਾ ਆ, ਸੈਂਟਰ ਦੀ ਸਰਕਾਰ ਨੇ ਉਹਨਾਂ ਨੂੰ ਦੱਸਣਾ ਕਿ ਹਜੇ ਵੀ ਅਸੀਂ ਜਿਉਂਦੇ ਆ। ਸੋ ਇਸ ਕਰਕੇ ਸਾਡੇ ਜਿਹੜੇ ਸਿੱਖ ਕੌਮ ਦੇ ਯੋਧੇ ਨੇ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆ, ਉਹਨਾਂ ਨੂੰ ਵੱਡੀ ਲੀਡ ਦੇ ਵਿੱਚ ਆਪਾਂ ਜਿਤਾਉਣਾ ਤੇ ਇਧਰੋਂ ਸੰਗਰੂਰ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਆ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹਨਾ, ਤਾਂ ਕਿ ਉੱਥੇ ਜਾ ਕੇ ਉਹਨਾਂ ਲੀਡਰਾਂ ਦੀ ਧੌਣ ਦੇ ਉੱਪਰ ਗੋਡਾ ਰੱਖਣ ਜਿਹੜੇ ਪਿੰਡਾਂ ਦੇ ਵਿੱਚ ਆ ਕੇ ਵਾਅਦੇ ਕਰਦੇ ਹੁੰਦੇ ਸੀ। ਸਵਾਲ ਕਰੋ ਭਗਵੰਤ ਮਾਨ ਨੂੰ ਵੀ ਕਿੱਥੇ ਆ ਤੇਰੀ ਐਮਐਸਪੀ? ਇਹ ਰਹਿ ਗਿਆ ਭੰਡ ਦਾ।